ਰਾਜਪੁਰਾ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਜਿੱਥੇ ਲੋਕਾਂ ਦੇ ਵੱਲੋਂ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਕੀਤੇ ਗਏ ਨੇ ਤੇ ਰੇਹੜੀ ਫੜੀ ਵਾਲਿਆਂ ਕਰਕੇ ਟ੍ਰੈਫਿਕ ਦੀ ਸਮੱਸਿਆ ਆਮ ਬਣੀ ਹੋਈ ਹੈ, ਜਿਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਗਸ਼ਤ ਕੀਤੀ ਗਈ ਤੇ ਇਸੇ ਦਰਮਿਆਨ ਰੇਹੜੀਆਂ ਫੜੀਆਂ ਚੁਕਵਾਈਆਂ ਗਈਆਂ ਨੇ ਤੇ ਨਜਾਇਜ਼ ਕਬਜ਼ੇ ਹਟਾਏ ਗਏ ਨੇ ਤੇ ਨਾਲ ਹੀ ਤਾੜਨਾ ਕੀਤੀ ਗਈ ਹੈ ਕਿ ਜੇਕਰ ਹੁਕਮਾਂ ਦੀ ਪਾਲਣਾ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੱਡਾ ਐਕਸ਼ਨ ਲਿਆ ਜਾਵੇਗਾ। ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਣੀ ਹੋਈ ਹੈ, ਜਿਸ ਦੇ ਚੱਲਦਿਆਂ ਪੁਲਿਸ ਟੀਮ ਗਸ਼ਤ ਤੇ ਨਿਕਲੀ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਗਗਨ ਚੌਂਕ ਤੱਕ ਪੁਲਿਸ ਦੇ ਵੱਲੋਂ ਇੰਸਪੈਕਸ਼ਨ ਕੀਤੀ ਗਈ ਤੇ ਇਸੇ ਦਰਮਿਆਨ ਕਈ ਥਾਈਂ ਨਜਾਇਜ਼ ਕਬਜ਼ੇ ਜਿਹੜੇ ਨੇ ਉਹਨਾਂ ਨੂੰ ਹਟਵਾਇਆ ਗਿਆ ਤੇ ਰੇਹੜੀ ਫੜੀਆਂ ਵੀ ਚੁਕਵਾਈਆਂ ਗਈਆਂ ਨੇ।
ਮੈਂ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ। ਸਾਰੀ ਜਿਹੜੀ ਟ੍ਰੈਫਿਕ ਪੁਲਿਸ ਦੀ ਪੂਰੀ ਟੀਮ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਜੀ ਚਹਿਲ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਡੇਲੀ ਪੰਜ ਤੋਂ ਜਿਹੜੇ ਅੱਠ ਜਿਹੜੇ ਸੜਕਾਂ ਤੇ ਨਜਾਇਜ਼ ਕਬਜ਼ੇ ਨੇ ਜਾਂ ਬੁਲਟ ਮੋਟਰਸਾਈਕਲ ਮੋਡੀਫਾਈਡ ਨੇ, ਟਿੱਪਰ ਰਾਈਡਿੰਗ ਹੈ, ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ, ਰੋਂਗ ਪਾਰਕਿੰਗ ਵਹੀਕਲ ਖੜਾਉਂਦੇ ਨੇ, ਅਸੀਂ ਡੇਲੀ ਦਸ ਵਜੇ ਲੱਗ ਜਾਂਦੇ ਹਾਂ ਜੀ। ਜਿਹੜੇ ਬੈਂਕਾਂ ਦੇ ਨੇੜੇ ਵੀ ਤੇ ਅਗੇ ਟਾਹਲੀ ਵਾਲੇ ਚੌਂਕ ਤੋਂ ਜਤਨ ਲੱਸੀ ਤੱਕ ਜਿਹੜੇ ਵਹੀਕਲ ਸਾਨੂੰ ਰੋਡ ਤੇ ਮਿਲਦਾ ਸੀ, ਉਹਦਾ ਚਲਾਨ ਪਾਉਂਦੇ ਹਾਂ। ਲੇਕਿਨ ਅਸੀਂ ਸਾਡਾ ਚਲਾਨ ਕਰਨਾ ਮਕਸਦ ਨਹੀਂ, ਅਸੀਂ ਤੁਹਾਡੇ ਉਹਦੇ ਤੇ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਕਿ ਵੀ ਸੜਕਾਂ ਤੇ ਆਪਣੇ ਵਹੀਕਲ ਨਾ ਖੜੇ ਕਰੇ ਜਾਣ, ਕਿਉਂਕਿ ਇੱਧਰ ਫਲਾਈਓਵਰ ਬਣ ਰਿਹਾ ਤੇ ਜਿਹੜੀ ਸਾਰੀ ਟ੍ਰੈਫਿਕ ਬਠਿੰਡਾ ਹਾਈਵੇ ਦੀ ਉਹ ਅੰਦਰੋਂ ਲੱਗ ਗੁਜ਼ਰਦੀ ਹੈ, ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਟ੍ਰੈਫਿਕ ਸਮੱਸਿਆ ਨਾ ਆਵੇ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਕਿ ਦੇਖੋ, ਤੁਸੀਂ ਸੜਕਾਂ ਤੇ ਵਹੀਕਲ ਖੜਾ ਕੇ ਚਲੇ ਜਾਂਦੇ ਆ ਤੇ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਲੋਕ ਲੇਟ ਦੇਰੀ ਨਾਲ ਨਾ ਪਹੁੰਚਣ, ਸਮੇਂ ਸਿਰ ਆਪਣੇ ਕੰਮ ਤੇ ਪਹੁੰਚਣ। ਤਾਂ ਕੋਈ ਵੀ ਐਂਬੂਲੈਂਸ ਆ ਜਾਂਦੀ ਹੈ, ਕੋਈ ਫਾਇਰ ਬ੍ਰਿਗੇਡ ਆ ਜਾਂਦੀ ਹੈ, ਇਹ ਇਹਨਾਂ ਨੂੰ ਰੈਗੂਲੇਟ ਆਪਾਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਲੰਘਾਉਣਾ ਹੈ ਤੇ ਇਸ ਕਰਕੇ ਸਰ ਰੋਡ ਤੇ ਵਹੀਕਲ ਪਾਰਕ ਨਾ ਕਰਨ।
ਸਰ, ਤੁਹਾਡੇ ਕੋਲ ਮੁਲਾਜ਼ਮ ਵੀ ਬਹੁਤ ਘੱਟ ਹੈ, ਤੁਸੀਂ ਕਿੱਥੇ ਕਿੱਥੇ ਦੇਖਦੇ ਹੋ ਇਹ ਤਾਂ ਦੇਖੋ।
ਸਾਡੀ ਜਿਹੜੀ ਟ੍ਰੈਫਿਕ ਪੁਲਿਸ ਹੈ, ਉਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਬਾਰਾਂ ਘੰਟੇ ਡਿਊਟੀ ਕਰਦੀ ਹੈ ਜੀ। ਪੂਰੀ ਮਿਹਨਤ ਨਾਲ ਕਰ ਰਹੀ ਹੈ ਤੇ ਮੁਲਾਜ਼ਮ ਸਾਡੇ ਬਹੁਤ ਹੀ ਮਤਲਬ ਵਧੀਆ ਡਿਊਟੀ ਕਰਦੇ ਆ।
ਇਸ ਟਾਈਮ ਤੁਹਾਡੇ ਕੋਲ ਇਸ ਟਾਈਮ ਮੁਲਾਜ਼ਮ ਬਹੁਤ ਘੱਟ ਹੈ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਸ ਬਾਰੇ?
ਮੁਲਾਜ਼ਮਾਂ ਬਾਰੇ ਸਾਡੇ ਸੀਨੀਅਰ ਅਫਸਰਾਂ ਵਾਲਾਂ ਦੇ ਧਿਆਨ 'ਚ ਲਿਆਂਦਾ ਹੋਇਆ, ਉਹ ਛੱਬੀ ਜਨਵਰੀ ਤੋਂ ਬਾਅਦ ਸਾਡੇ ਕੋਲ ਡਿਊਟੀ ਤੇ ਤੈਨਾਤ ਕਰ ਦੇਣਗੇ।
ਹਾਂਜੀ, ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਰਾਏਪੁਰਾ ਪੁਲਿਸ ਆ, ਹਰ ਰੋਜ਼ ਜਨਤਾ ਦੀ ਸੇਵਾ ਦੇ ਵਿੱਚ ਹਾਜ਼ਰ ਆ।
ਆਈ ਦੇਖੋ ਜੀ।
ਅੱਜ ਸਾਡੇ ਵੱਲੋਂ ਗਗਨ ਚੌਂਕ ਤੋਂ ਲੈ ਕੇ ਜਿਹੜਾ ਪੁਰਾਣੇ ਰਾਏਪੁਰਾ ਪੁਲ ਆ, ਉਹਦੇ ਖੱਬੇ ਸੱਜੇ ਜਿਹੜੀ ਅਸੀਂ ਟ੍ਰੈਫਿਕ ਮੈਨੇਜਮੈਂਟ ਕਰਨ ਵਾਸਤੇ ਆਪਣੇ ਤੌਰ ਤੇ ਅਸੀਂ ਜਿਹੜਾ ਰੂਟ ਲਾਇਆ ਸੀ, ਪੈਦਲ ਫੁੱਟ ਪੈਟਰੋਲਿੰਗ ਕੀਤੀ ਆ ਤੇ ਇਹ ਜਿਹੜੇ ਦੁਕਾਨਦਾਰ ਵੀਰ ਨੇ, ਇਹਨਾਂ ਨੇ ਕੁਝ ਐਨਕਰੋਚਮੈਂਟ ਬਾਹਰ ਕੀਤੀ ਹੋਈ ਆ।
ਤੇ ਸਾਡੀ ਇਹਨਾਂ ਨੂੰ ਇਹੀ ਬੇਨਤੀ ਵੀ ਅਸੀਂ ਤੁਹਾਡੇ ਵਾਸਤੇ ਵੀ ਤੁਹਾਡੇ ਵਾਸਤੇ ਹੀ ਕਰ ਰਹੇ ਹਾਂ। ਜੇ ਇਹ ਇਨਕਰੋਚਮੈਂਟ ਹਟੂਗੀ, ਜਿਹੜੇ ਤੁਹਾਡੇ ਕਸਟਮਰ ਨੇ, ਜਿਨ੍ਹਾਂ ਨੇ ਤੁਹਾਡੇ ਕੋਲ ਆਉਣਾ, ਉਹਨਾਂ ਲਈ ਸਪੇਸ ਬਣਦੀ ਆ। ਉਹ ਉੱਥੇ ਆ ਕੇ ਕੋਈ ਗੱਡੀ ਲਾਊਗਾ, ਕੋਈ ਮੋਟਰਸਾਈਕਲ ਲਾਊਗਾ। ਜੇ ਤੁਸੀਂ ਉਹਨਾਂ ਨੂੰ ਸਪੇਸ ਨਹੀਂ ਨਹੀਂ ਦਿਓਗੇ ਪਾਰਕਿੰਗ ਵਾਸਤੇ, ਤਾਂ ਉਹਨਾਂ ਨੇ ਸੜਕ ਤੇ ਲਾਉਣੀ ਆ। ਜੇ ਉਹ ਸੜਕ ਤੇ ਲਾਉਣਗੇ ਤਾਂ ਪਿੱਛੇ ਰੋਡ ਜਾਮ ਹੁੰਦਾ। ਸਾਡਾ ਇਹ ਮਕਸਦ ਦੁਕਾਨਦਾਰਾਂ ਵੀਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿ ਆਪਾਂ ਦੋਨੇ ਮਿਲ ਕੇ, ਸਾਡਾ ਪ੍ਰਸ਼ਾਸਨ ਤੇ ਦੁਕਾਨਦਾਰ ਭਰਾ, ਤੁਹਾਡੇ ਜਿਹੜੇ ਦੁਕਾਨ ਦੁਕਾਨਾਂ ਦੇ ਅੱਗੇ ਇਨਕਰੋਚਮੈਂਟ ਹੋਈ ਹੋਈ ਆ, ਜਿਹੜੀ ਕਿ ਤੁਸੀਂ ਬੇਵਜ੍ਹਾ ਕੀਤੀ ਹੋਈ ਆ, ਕਿਸੇ ਨੇ ਡਿਸਪਲੇ ਬੋਰਡ ਰੱਖਿਆ ਹੋਇਆ, ਕਿਸੇ ਨੇ ਵੈਸੇ ਹੀ ਉੱਥੇ ਕੋਈ ਛੋਟੀ ਜਿਹੀ ਕੰਧ ਮਾਰੀ ਹੋਈ ਆ, ਜੇ ਉਹ ਐਨਕਰੋਚਮੈਂਟ ਨਹੀਂ ਹੋਊਗੀ ਤਾਂ ਜਿਹੜੇ ਤੁਹਾਡੇ ਕਸਟਮਰ ਨੇ, ਜਿਨ੍ਹਾਂ ਨੇ ਤੁਹਾਡੇ ਤੋਂ ਕੋਈ ਸਮਾਨ ਖਰੀਦਣਾ, ਤਾਂ ਉਹ ਆਪਣੀ ਗੱਡੀ ਜਾਂ ਆਪਣਾ ਮੋਟਰਸਾਈਕਲ ਉੱਥੇ ਲਾ ਲੈਣਗੇ, ਜਿਸ ਕਰਕੇ ਰੋਡ ਜਾਮ ਨਹੀਂ ਹੋਊਗਾ।
ਸਰ, ਦੁਕਾਨਦਾਰਾਂ ਨੂੰ ਤੁਸੀਂ ਬਹੁਤ ਵਧੀਆ ਤਰੀਕੇ ਸਮਝਾਇਆ ਤੇ ਈਵਨ ਕਿ ਤੁਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਹਾਡਾ ਜਿਹੜਾ ਚਲਾਨ ਕੱਟਿਆ ਗਿਆ ਤੇ ਉਹ ਵੀ ਮੈਂ ਭਰਨ ਨੂੰ ਤਿਆਰ ਹਾਂ, ਬਟ ਤੁਸੀਂ ਜਿਹੜਾ ਹੈ ਤੁਸੀਂ ਮਿਲ ਕੇ ਚਲੋ, ਪਰ ਉਹ ਨਹੀਂ ਮੰਨਦੇ।
ਜੀ।
ਉਹ ਰੇਹੜੀਆਂ ਵਾਲਿਆਂ ਤੋਂ ਪੈਸੇ ਵੀ ਲੈ ਰਹੇ ਆ ਤੇ ਪੰਜ ਪੰਜ ਸੌ ਰੁਪਇਆ ਵੀ ਜਿਹੜਾ ਡੇਲੀ ਦਾ ਉਹ ਲੈ ਰਹੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇੱਕ ਮੈਂ ਤੁਹਾਨੂੰ ਤਾਜ ਅਹ ਹੁਣੇ ਇੱਕ ਐਗਜ਼ਾਮਪਲ ਦਿੰਦਾ। ਪਿੱਛੇ ਇੱਕ ਮੈਡੀਕਲ ਸ਼ਾਪ ਸੀ, ਉੱਥੇ ਕੋਈ ਬੰਦਾ ਮੈਡੀਕਲ ਲੈਣ ਵਾਸਤੇ ਆਇਆ ਸੀ, ਉਹਨੇ ਗੱਡੀ ਸੜਕ ਤੇ ਲਾਤੀ ਤੇ ਆ ਕੇ ਅਸੀਂ ਉਹ ਗੱਡੀ ਵਾਲੇ ਦਾ ਚਲਾਨ ਕੀਤਾ। ਤੇ ਜਦੋਂ ਉਸ ਬੰਦੇ ਨੇ ਕਿਹਾ ਕਿ ਮੈਂ ਜਸਟ ਦਸ ਮਿੰਟ ਪਹਿਲਾਂ ਆਇਆ ਦ- ਦਵਾਈ ਲੈਣ ਵਾਸਤੇ, ਤੇ ਉਹਨੂੰ ਜਦੋਂ ਪੁੱਛਿਆ ਗਿਆ ਕਿ ਤੂੰ ਗੱਡੀ ਸੜਕ ਤੇ ਕਿਉਂ ਲਾਈ ਆ, ਤਾਂ ਉਹਦਾ ਜਵਾਬ ਸੀ ਕਿ ਦੁਕਾ ਇਹ ਉਸੇ ਮੈਡੀਕਲ ਸ਼ਾਪ ਵਾਲੇ ਦੁਕਾਨਦਾਰ ਨੇ ਕਿ ਇੱਕ ਅੱਗੇ ਬੋਰਡ ਰੱਖਿਆ ਹੋਇਆ ਸੀ। ਮਤਲਬ ਕਿ ਮੈਂ ਫਿਰ ਉਹ ਦੁਕਾਨਦਾਰ ਨੂੰ ਪੁੱਛਿਆ ਕਿ ਮੈਂ ਕਿਹਾ, ਬਾਈ ਜੀ, ਜਿਹੜਾ ਤੁਹਾਡਾ ਕਸਟਮਰ ਆ, ਤੁਹਾਡੀ ਗਲਤੀ ਕਰਕੇ ਇਹਦਾ ਚਲਾਨ ਹੋਇਆ, ਜੇ ਤੁਹਾਡਾ ਉਹ ਬੋਰਡ ਨਾ ਹੁੰਦਾ ਤਾਂ ਇਹਨੇ ਗੱਡੀ ਥੱਲੇ ਲਾ ਲੈਣੀ ਸੀ। ਮਤਲਬ ਕਿ ਮੇਰੀ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਆ, ਜਿਹੜੇ ਤੁਹਾਡੇ ਕਸਟਮਰ ਨੇ ਉਹਨਾਂ ਨੂੰ ਸਪੇਸ ਦਿਓ, ਉਹਨਾਂ ਨੂੰ ਪਾਰਕਿੰਗ ਵਾਸਤੇ ਜਗ੍ਹਾ ਦਿਓ, ਤਾਂ ਕਿ ਉਹ ਸਮਾਨ ਖਰੀਦਣ ਲਈ ਤੁਹਾਡੇ ਕੋਲ ਜਦੋਂ ਆਉਣ ਤਾਂ ਉਹ ਉੱਥੇ ਆਪਣੀ ਗੱਡੀ ਜਾਂ ਮੋਟਰਸਾਈਕਲ ਪਾਰਕ ਕਰ ਸਕਣ। ਜੀ।
ਬਾਕੀ ਕਾਫੀ ਲੋਕਾਂ ਨੇ ਬੋਰਡ ਵੀ ਬਾਹਰ ਰੱਖੇ ਹੋਏ ਆ, ਸਮਾਨ ਵੀ ਰੱਖਿਆ ਹੋਇਆ ਹੈ, ਤਾਂ ਕਾਫੀ ਲੋਕਾਂ ਨੂੰ ਮਤਲਬ ਸੜਕ ਦੇ ਉੱਪਰ ਪਰੇਸ਼ਾਨੀ ਆਉਂਦੀ ਹੈ, ਕੀ ਕਹਿਣਾ ਸਰ?
ਨਹੀਂ, ਦੁਕਾਨਦਾਰ ਕਾਫੀ ਸਿਆਣੇ ਆ, ਸਮਝਦਾਰ ਨੇ ਤੇ ਸਾਡੇ ਨਾਲ ਪੂਰਾ ਕੋਆਪਰੇਟ ਕਰ ਰਹੇ ਆ।
ਸਰ, ਟ੍ਰੈਫਿਕ ਬਾਰੇ ਕਾਫੀ ਜਿਹੜਾ ਅਸੀਂ ਅ, ਰੂਬਰੂ ਕਰਾਉਂਦੇ ਰਹਿੰਦੇ ਆ, ਦੱਸਦੇ ਰਹਿੰਦੇ ਆ, ਤੇ ਇੱਥੇ ਬੈਂਕਾਂ ਦੇ ਬਾਹਰ ਕਾਫੀ ਜਿਹੜਾ ਅ, ਦਿੱਕਤ ਹੁੰਦੀ ਹੈ ਇਸੇ ਰੋਡ ਤੇ, ਜਿਹੜੀ ਕਾਫੀ ਦਿੱਕਤ, ਗੱਡੀਆਂ ਖੜਾ ਕੇ ਗਲਤ ਪਾਰਕਿੰਗ ਕਰਕੇ ਚਲੇ ਜਾਂਦੇ ਆ ਲੋਕੀ, ਉਹਨਾਂ ਬਾਰੇ ਕੀ ਕਹਿਣਾ?
ਸਾਡੇ ਵੱਲੋਂ ਡੇਲੀ ਨਾਕਾਬੰਦੀ ਕਰਕੇ ਚਲਾਨ ਵੀ ਕੀਤੇ ਜਾਂਦੇ ਆ ਤੇ ਤੁਸੀਂ ਸਾਨੂੰ ਹਫਤਾ ਦਸ ਦਿਨ ਦਿਓ ਤੇ ਜਿਹੜੀ ਚੰਡੀਗੜ੍ਹ ਟੂ ਪਟਿਆਲਾ ਟ੍ਰੈਫਿਕ ਆ, ਆਪਾਂ ਬਾਹਰੋਂ ਬਾਹਰ ਕਰ ਦਾਂਗੇ ਜੀ। ਧੰਨਵਾਦ।